ਆ ਵੀਰੋ, ਸਵੇਰ ਦੀ ਕੁੱਲੜ ਪੀਜੇ ਵਾਲੇ ਦੀ ਇੱਕ ਵੀਡੀਓ ਵਾਇਰਲ ਹੋਈ ਜਾਂਦੀ ਆ। ਨਹੀਂ ਨਹੀਂ, ਨੰਗੀ ਨਹੀਂ, ਕਾਰ ਦੀ, ਕਾਰ ਦੀ। ਇਹਦੀ ਕੋਈ ਕਾਰ ਤੇ ਸੱਟਾਂ ਮਾਰ ਗਿਆ ਤੇ ਸਵੇਰ ਦਾ ਵਿਖਾਉਂਦਾ, ਇੱਥੋਂ ਮੇਰੀ ਕਾਰ ਆਹ ਹੋ ਗਿਆ, ਇੱਥੋਂ ਮੇਰੀ ਕਾਰ ਵਿੰਗੀ ਕਰ ਗਿਆ, ਅੱਗਿਓਂ ਵਿੰਗੀ ਕਰ ਗਿਆ, ਪਿੱਛਿਓਂ ਵਿੰਗੀ ਕਰ ਗਿਆ। ਹੁਣ ਤੁਹਾਨੂੰ ਮੈਂ ਦੱਸਦਾ ਇਹਦੀ ਅਸਲ ਕਹਾਣੀ ਕੀ ਆ। ਅਸਲ ਕਹਾਣੀ ਇਹ ਆ ਵੀ ਪਿਛਲੀ ਵਾਰ ਇਹਨੇ ਬਿੱਗ ਬੌਸ ਚੱਲਦਾ ਸੀ ਤੇ ਆਪਣੀ ਘਰ ਵਾਲੀ ਨੰਗੀ ਕੀਤੀ ਸੀ, ਬੜਾ ਵਾਇਰਲ ਹੋਇਆ ਸੀ ਤੇ ਬਿੱਗ ਬੌਸ ਵਾਲਿਆਂ ਸੱਦ ਲਿਆ ਸੀ। ਇਹ ਫੇਰ ਕੋਈ ਉਹੋ ਜਿਹਾ ਸਟੰਟ ਕਰਨ ਲੱਗਾ ਵਾ ਕਿ ਮਾੜਾ ਜਿਹਾ ਖਬਰਾਂ 'ਚ ਆਵਾਂ ਤੇ ਇਹਨੇ ਆਪੇ ਹੀ ਕਾਰ ਜਿਹੀ ਤੇ ਮਾਰ ਕੇ ਰਾਤ ਨੂੰ ਤੇ ਸਵੇਰੇ ਮੀਡੀਆ ਬੁਲਾ ਕੇ। ਉਹ ਪੰਜਾਬ ਦੇ ਲੋਕੋ, ਇਹ ਭੰਡ ਲੋਕ ਆ। ਇੱਕ ਤੇ ਪੁਰਾਣੇ ਜ਼ਮਾਨੇ 'ਚ ਭੰਡ ਨਹੀਂ ਆਉਂਦੇ ਹੁੰਦੇ ਸੀ ਵਿਆਹਾਂ ਸ਼ਾਦੀਆਂ 'ਚ, ਇਹ ਅਸਲੀ ਭੰਡ ਹੋਣ ਵਾਲੇ ਇਹ ਭੰਡ ਆ। ਇਹ ਹੋਇਆ, ਪ੍ਰੀਤ ਜੱਟੀ ਹੋਈ, ਬਰਾਊਨ ਕੁੜੀ ਹੋਈ, ਰਫਤਾਰ ਰਾਏ ਹੋਇਆ, ਨਵਜੋਤ ਲੰਬੀ ਹੋਈ, ਪਤਾ ਨਹੀਂ ਕਿੰਨੇ ਇਹੋ ਜਿਹੇ ਭੰਡ ਆ, ਲਾਲੀ ਤਰਨਤਾਰਨ ਵਾਲਾ ਹੋਇਆ, ਇਹ ਸਭ ਭੰਡ ਆ। ਇਹ ਸੋਸ਼ਲ ਮੀਡੀਆ ਤੇ ਭੰਡ ਆ, ਇਹ ਲੱਖਾਂ ਰੁਪਈਏ ਕਮਾਉਂਦੇ ਆ ਇਹੋ ਜਿਹੇ ਸਟੰਟ ਕਰ ਕਰਕੇ। ਹੁਣ ਇਹਨੇ ਕਾਰ ਦਾ ਕੀਤਾ, ਵੱਧ ਤੋਂ ਵੱਧ 10,000 ਦਾ ਨੁਕਸਾਨ ਆ ਉਹਦਾ, ਤੇ 10,000 ਦਾ ਤੇ ਇਹਨੇ ਸੋਸ਼ਲ ਮੀਡੀਆ ਤੋਂ ਇਹਨੇ ਕੁੱਲੜ ਪੀਜੇ ਵਾਲੇ ਗੰਦ ਨੇ, ਇਹ ਜਾਅਲੀ ਆ ਸਰਦਾਰ ਨੇ ਘੱਟੋ ਘੱਟ 10-15 ਲੱਖ ਅੰਦਰ ਕਰ ਲੈਣਾ ਸਿਰਫ ਉਹ 10,000 ਦਾ ਖਰਚਾ ਕਰਕੇ। ਯਾਰ, ਜਿਹੜਾ ਬੰਦਾ ਆਪਣੀ ਘਰ ਵਾਲੀ ਨੂੰ ਨੰਗੀ ਕਰ ਸਕਦਾ ਆ, ਤੇ ਉਹ ਬੰਦਾ, ਤੁਸੀਂ ਆਪ ਹਿਸਾਬ ਲਾਓ ਵੀ ਉਹ ਬੰਦਾ ਇਹੋ ਜਿਹੇ ਸਟੰਟ ਨਹੀਂ ਕਰ ਸਕਦਾ। ਪੰਜਾਬ ਦੇ ਲੋਕੋ, ਇਹਨਾਂ ਭੰਡਾਂ ਨੂੰ ਸਮਝੋ, ਜਿਵੇਂ ਪੰਜਾਬ ਦੇ ਲੋਕ ਲੀਡਰਾਂ ਨੂੰ ਸਮਝ ਗਏ, ਬਾਬਿਆਂ ਨੂੰ ਸਮਝ ਗਏ, ਪਰ ਇਹ ਜਿਹੜੀ ਨਵਾਂ ਭੰਡਾਂ ਦਾ ਗੰਦਖਾਨਾ ਆਇਆ ਨਾ, ਇਹ ਹਾਲੇ ਪੰਜਾਬ ਦੇ ਲੋਕ ਨਹੀਂ ਸਮਝ ਰਹੇ। ਪੰਜਾਬ ਦੇ ਲੋਕੋ, ਸਮਝੋ ਇਹਨਾਂ ਭੰਡਾਂ ਨੂੰ, ਇਸ ਗੰਦਖਾਨੇ ਨੂੰ, ਸੋਸ਼ਲ ਮੀਡੀਆ ਦੇ ਨੂੰ। ਤੇ ਮੈਂ ਬੰਬੇ ਰਿਹਾ ਬਹੁਤ ਟਾਈਮ, ਵੇਖਿਆ ਯਾਰ, ਬੰਬੇ ਦੇ ਲੋਕ ਬੜੇ ਪੜ੍ਹੇ ਲਿਖੇ, ਬੜੇ ਅਕਲਮੰਦ ਆ ਯਾਰ। ਤੇ ਪੰਜਾਬ ਵਿੱਚ ਬਹੁਤ ਚੀਜ਼ਾਂ ਦੀ ਘਾਟ ਆ। ਪੰਜਾਬ 'ਚ ਘਾਟ ਆ, ਆਪਣੇ ਪਿੰਡ ਤੋਂ ਸ਼ੁਰੂ ਕਰੋ। ਜਿਹੜਾ ਤੁਸੀਂ ਕਹਿੰਦੇ ਨਾ ਸਾਡਾ ਆਹ ਤੇ ਇੱਦਾਂ ਹੋਣਾ ਚਾਹੀਦਾ, ਉੱਦਾਂ, ਪਹਿਲੋਂ ਆਪਣੇ ਪਿੰਡ ਤੋਂ ਬਣਾ ਕੇ ਵਿਖਾਓ। ਗੱਲਾਂ ਨਾਲ ਕੁਛ ਨਹੀਂ ਹੁੰਦਾ। ਪਹਿਲੋਂ ਪਿੰਡ 'ਚ ਪਾਰਕ ਖੋਲ੍ਹੋ, ਸਕੂਲ ਖੋਲ੍ਹੋ, ਸੱਥ ਬਣਾਓ, ਤੀਆਂ ਸ਼ੁਰੂ ਕਰੋ, ਪਿੰਡ ਦੇ ਜਿਹੜੇ ਖੇਡਾਂ ਉਹ ਸ਼ੁਰੂ ਕਰੋ, ਪਿੰਡ 'ਚ ਸਕੂਲ ਹੋਵੇ, ਹੈਂ, ਛੋਟੀਆਂ ਛੋਟੀਆਂ ਖੇਡਾਂ ਹੋਣ। ਇਸ ਤੋਂ ਜਦੋਂ ਇਹ ਸਭ ਸ਼ੁਰੂ ਹੋ ਗਿਆ ਪਿੰਡ ਦਾ, ਜਿਹੜਾ ਪਿੰਡ 'ਚ ਖੱਚ ਬੰਦਾ ਉਹਨੂੰ ਪਿੰਡੋਂ ਬਾਹਰ ਕੱਢੋ। ਜਿਹੜਾ ਖੱਚ ਬੰਦਾ, ਖੱਚ ਜਨਾਨੀ ਪਿੰਡ 'ਚ ਆ ਨਾ, ਕੋਈ ਦੱਲਾ ਦਲਾਲ ਟਾਈਪ, ਉਹਨੂੰ ਪਿੰਡੋਂ ਬਾਹਰ ਕੱਢੋ ਤੇ ਪਿੰਡ ਦਾ ਵਿਕਾਸ ਕਰੋ ਆਪਣੇ ਦਾ। ਪਿੰਡ ਸੋਹਣੇ ਰੁੱਖ ਲਾਓ, ਅੱਜ ਕੱਲ੍ਹ ਮਾਡਰਨ ਰੁੱਖ, ਯੂਰਪੀਅਨ ਰੁੱਖ ਚੱਲ ਪਏ, ਉਹ ਰੁੱਖ ਲਾਓ। ਹੋਰ ਚੀਜ਼ਾਂ ਪਿੰਡਾਂ 'ਚ, ਜਿਵੇਂ ਇੱਕ ਵੀਰ ਨੇ ਬੜਾ ਸੋਹਣਾ ਬੱਸ ਅੱਡਾ ਪਿੰਡ 'ਚ ਬਣਾਇਆ, ਇਹੋ ਜਿਹਾ ਸੋਹਣਾ ਬੱਸ ਅੱਡਾ ਬਣਾਓ, ਸੋਹਣੀ ਸੱਥ ਬਣਾਓ ਜਿੱਥੇ ਪਿੰਡ ਦੇ ਲੋਕ ਆ ਕੇ ਬੈਠ ਸਕਣ, ਹੈ ਨਾ, ਆਲਾ ਦੁਆਲਾ ਵਧੀਆ ਹੋਵੇ। ਇੱਦਾਂ ਪਿੰਡ ਦਾ ਵਿਕਾਸ ਹੋਣਾ ਤਾਂ ਪੰਜਾਬ ਦਾ, ਪਿੰਡ ਪਿੰਡ ਦਾ ਵਿਕਾਸ ਹੋ ਗਿਆ ਤੇ ਪੰਜਾਬ ਦਾ ਵਿਕਾਸ ਹੋ ਗਿਆ, ਹੈ ਨਾ। ਤੇ ਇਹ ਜਿਹੜੇ ਕੁੱਲੜ ਪੀਜੇ ਵਾਲੇ ਜਿਹੜੇ ਗੰਦ ਮੰਦ ਆ ਯਾਰ, ਮੈਨੂੰ ਤੇ ਨਿਹੰਗ ਰੋਜ਼ ਧਮਕੀਆਂ ਦਿੰਦੇ, ਮੈਂ ਕੋਈ ਇਹੋ ਜਿਹਾ ਮਾੜਾ ਕੰਮ ਕੀਤਾ ਨਹੀਂ। ਪਤਾ ਨਹੀਂ ਇਹਨੂੰ ਕੋਈ ਜਥੇਬੰਦੀ ਵੀ ਇਹਨੂੰ ਕੋਈ ਧਮਕੀ ਆ, ਇਹਨੂੰ ਫੜਦੇ ਨਹੀਂ ਹੈਗੇ। ਸ਼ਰੇਆਮ ਗੰਦ ਪਾਉਂਦਾ, ਸ਼ਰੇਆਮ।
ਇਹ ਜਿਹੋ ਜਿਹਾ ਜੋ ਲੋਕੀ ਵੇਖਣਗੇ, ਉਹੀ ਲੋਕਾਂ ਨੇ ਉਹੋ ਜਿਹਾ ਬਣਨਾ। ਇਹ ਘਰ ਵਾਲੀ ਨੂੰ ਕਿਹੋ ਜਿਹੇ ਕੱਪੜੇ ਪਵਾ ਕੇ ਤੇ ਕਿੱਦਾਂ ਕਿੱਦਾਂ ਉਹਨੂੰ ਯਾਰ ਨਹਾਉਂਦਾ, ਕਦੀ ਕਿਤੇ, ਕਦੀ ਕੁਛ, ਕਦੀ ਕੁਛ, ਇਹਨੂੰ ਕੋਈ ਕੁਛ ਨਹੀਂ ਕਹਿੰਦਾ। ਬੜਾ ਯਾਰ ਸ਼ਰਮ ਵਾਲੀ ਗੱਲ ਆ। ਸੋ ਇਹ ਜਿਹੜਾ ਭੰਡਖਾਨਾ, ਇਹਨਾਂ ਨੂੰ ਦੇਖਣਾ ਬੰਦ ਕਰੋ। ਜਦੋਂ ਇਹਨਾਂ ਦਾ ਵੀਡੀਓ ਆਉਂਦਾ, ਉੱਥੇ ਹੀ ਉਹਨੂੰ ਬਲੌਕ ਮਾਰੋ। ਇਹ ਜਿੰਨੇ ਕਿਸੇ ਭੰਡ ਦਾ ਵੀਡੀਓ ਆਉਂਦਾ, ਉੱਥੇ ਹੀ ਬਲੌਕ ਮਾਰੋ। ਇਹ ਬੜੇ ਭੰਡਖਾਨਾ ਆ, ਬੜੇ ਡਰਾਮੇ ਕਰਦੇ ਆ ਤੇ ਲੱਖਾਂ ਰੁਪਈਏ ਕਮਾਉਂਦੇ ਆ, ਲੋਕੀ ਸਮਝਦੇ ਖਰੇ ਇਹ ਸੱਚ ਆ। ਹਾਂ, ਬਹੁਤ ਬਹੁਤ ਧੰਨਵਾਦ। ਆਪਣਾ ਵੀਡੀਓ ਸ਼ੇਅਰ ਕਰ ਦਿਆ ਕਰੋ ਯਾਰ, ਵੀਡੀਓ ਆਪਣਾ ਘੱਟ ਸ਼ੇਅਰ ਕਰਦੇ, ਵੀਡੀਓ ਸ਼ੇਅਰ ਕਰ ਦਿਆ ਕਰੋ। ਹੈਂ, ਧੰਨਵਾਦ ਵੀਰੋ, ਧੰਨਵਾਦ।